ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਸੰਗਰਾਂਦ ਦਾ ਪਾਵਨ ਪਵਿੱਤਰ ਦਿਹਾੜਾ ਹੈ, ਪੋਹ ਦਾ ਮਹੀਨਾ ਚੜ੍ਹਿਆ ਹੈ। ਇਹ ਸਾਰਾ ਹੀ ਮਹੀਨਾ ਸਾਧ ਸੰਗਤ ਜੀ ਸ਼ਹੀਦ ਸ਼ਹੀਦੀਆਂ ਭਰਿਆ ਹੈ। ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀਆਂ, ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ, ਇਹ ਸਾਰਾ ਮਹੀਨਾ ਹੀ ਸ਼ਹੀਦੀਆਂ ਦਾ ਹੈ। ਸੋ ਜੇ ਵੇਖਿਆ ਜਾਵੇ ਤਾਂ ਜਿੰਨੇ ਸਿੱਖ ਧਰਮ ਵਿੱਚ ਸ਼ਹੀਦ ਹੋਏ ਹਨ, ਉਹ ਬਾਰਾਂ ਮਹੀਨੇ ਤੀਹ ਦਿਨ ਇਹ ਮਹੀਨਾ ਸ਼ਹੀਦਾਂ ਦਾ ਹੀ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਆਪਾਂ ਇਹਦੇ ਅੱਖਰੀ ਅਰਥ ਕੇਵਲ ਸ਼ਰਵਣ ਕਰਨੇ ਆ। ਜੋ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਥਾ, ਛੋਟੇ ਸਾਹਿਬਜ਼ਾਦਿਆਂ ਦੀ, ਉਹ ਆਪਾਂ ਅੱਗੇ ਚੱਲ ਕੇ ਵਿਚਾਰ ਉਹਦੀ ਕਰਾਂਗੇ। ਅੱਜ ਕੇਵਲ ਆਪਾਂ ਇੱਥੇ ਇਹਦੇ ਅੱਖਰੀ ਅਰਥ ਕਰਨੇ ਹਨ। ਸੋ ਪਾਠ ਸ਼ਰਵਣ ਕਰੀਏ, ਹਾਜ਼ਰੀ ਲਵਾਈਏ ਤੇ ਵਿਚਾਰ ਜਿਹੜੀ ਆਰੰਭ ਕਰੀਏ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰਿ ਨਾਹੋ। ਸੋ ਸਾਧ ਸੰਗਤ ਜੀ, ਇਹ ਪਿਛਲੇ ਕਥਾਵਾਂ ਦੇ ਵਿੱਚ ਜੋ ਸੰਗਰਾਂਦ ਦੀਆਂ ਕਥਾਵਾਂ ਕੀਤੀਆਂ ਹਨ ਪਿਛਲੇ ਮਹੀਨਿਆਂ ਦੀਆਂ, ਉਹਦੇ ਵਿੱਚ ਦੱਸਿਆ ਗਿਆ ਹੈ ਕਿ ਸੰਗਰਾਂਦ ਕਿਹਨੂੰ ਕਹਿੰਦੇ ਆ, ਸੰਕਰਾਂਤ ਸ਼ਬਦ ਕਿੱਥੋਂ ਚੱਲਿਆ, ਸੋ ਬਾਰੇ ਮਾਹ ਕਿਉਂ ਉਚਾਰਨ ਕੀਤਾ, ਬਾਰੇ ਮਾਹ ਉਚਾਰਨ ਦਾ ਕੀ ਕਾਰਨ ਸੀ। ਇਹ ਜਿਹੜੀਆਂ ਆਪਾਂ ਵਿਚਾਰਾਂ ਉਹ ਪਹਿਲਾਂ ਵਾਲੀਆਂ ਵੀਡੀਓ ਵਿੱਚ ਆਪਾਂ ਆਡੀਓ ਵਿੱਚ ਸੁਣ ਸਕਦੇ ਹਾਂ। ਹੁਣ ਕੇਵਲ ਆਪਾਂ ਇੱਥੇ ਅੱਖਰੀ ਅਰਥ ਕਰਨੇ ਹਨ। ਸੋ ਪੋਹ ਦੇ ਮਹੀਨੇ ਦੁਆਰਾ ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰਿ ਨਾਹੋ। ਤੁਖਾਰ ਕਿਉਂਕਿ ਇਹ ਬਰਫ਼ ਬਹੁਤ ਪੈਂਦੀ ਹੈ ਇਸ ਮਹੀਨੇ 'ਚ, ਠੰਡ ਬਹੁਤ ਹੁੰਦੀ ਹੈ ਬਹੁਤ ਜ਼ਿਆਦਾ, ਤੇ ਪਾਣੀ ਵੀ ਜੜਤਾ ਬਣ ਜਾਂਦਾ। ਇਸ ਤਰ੍ਹਾਂ ਸਰੀਰ ਵੀ ਆਪਣਾ ਪੋਹ ਦੇ ਮਹੀਨੇ ਦੇ ਨਿਆਈਂ ਆ, ਉਹ ਵੀ ਜੜਤਾ ਹੋ ਜਾਂਦਾ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰਿ ਨਾਹੋ। ਪੋਹ ਦੇ ਮਹੀਨੇ ਦੁਆਰਾ ਤੁਖਾਰ ਨੂੰ ਬਰਫ਼ ਨਹੀਂ ਵਿਆਪਦੀ ਪ੍ਰਤੱਖ ਵੀ। ਜਿਹੜੇ ਸਾਧੂ ਸੰਤ ਮਹਾਤਮਾ ਕਈ ਆਪਾਂ ਦੇਖਦੇ ਆ ਵੀ ਉਹ ਕਿਸ ਤਰ੍ਹਾਂ ਤਪੱਸਿਆ ਕਰਦੇ ਬਰਫ਼ ਦੇ ਵਿੱਚ, ਅੱਜ ਕੱਲ੍ਹ ਵੀਡੀਓ ਵੀ ਆਉਂਦੀਆਂ ਹਨ।
ਸੋ ਕਲਗੀਧਰ ਪਾਤਸ਼ਾਹ ਜੀ ਨੇ ਬਰਫ਼ ਤੇ ਤਮੱਸਿਆ ਤਪੱਸਿਆ ਕੀਤੀ ਹੈ। ਹੇਮਕੁੰਡ ਪਰਬਤ ਹੈ ਜਹਾਂ, ਸਪਤ ਸਿੰਘ ਸੋਭਤ ਹੈ ਤਹਾਂ, ਹੇਮਕੁੰਡ ਤੈ ਨਾਮ ਕਹਾਵਾ, ਪੰਡ ਰਾਜੇ ਜੋ ਕਮਾਵਾ, ਤਹਿਮ ਅਧਿਕ ਤਪੱਸਿਆ ਸਾਧੀ। ਉੱਥੇ ਬੜੀ ਤਪੱਸਿਆ ਕੀਤੀ ਮਹਾਰਾਜ ਨੇ। ਸੋ ਪੋਖ ਤੁਖਾਰ ਨ ਵਿਆਪਈ ਕੰਠ ਮਿਲਿਆ ਹਰਿ ਨਾਉ। ਪੋਹ ਦੇ ਮਹੀਨੇ ਦੁਆਰਾ ਉਹਨੂੰ ਤੁਖਾਰ ਜਿਹੜੀ ਆ ਬਰਫ਼ ਜੜਤਾ ਰੂਪ ਨਹੀਂ ਵਿਆਪਦੀ, ਪ੍ਰਤੱਖ ਵੀ ਅੰਤਰੀਪ ਵੀ। ਪੋਖ ਤੁਖਾਰ ਨ ਵਿਆਪਈ ਕੰਠ ਮਿਲਿਆ ਹਰਿ ਨਾਉ। ਕਿਉਂ ਨਹੀਂ ਵਿਆਪਦੀ, ਕਿਉਂ ਨਹੀਂ ਠੰਡ ਲੱਗਦੀ ਜੀ? ਦੱਸੋ ਜੀ ਵਾਹਿਗੁਰੂ ਜੀ, ਗੁਰੂ ਸਾਹਿਬ ਜੀ ਦੱਸੋ। ਗੁਰੂ ਸਾਹਿਬ ਦੱਸ ਰਹੇ ਹਨ, ਪੰਚਮ ਪਾਤਸ਼ਾਹ ਜੀ ਗੁਰੂ ਅਰਜਨ ਸਾਹਿਬ ਜੀ, ਕੰਠ ਮਿਲਿਆ ਹਰਿ ਨਾਉ, ਉਹਨਾਂ ਦੇ ਗਲੇ ਵਿੱਚ ਹਿਰਦੇ ਵਿੱਚ ਪਤੀ ਪਰਮੇਸ਼ਰ ਜਿਹੜਾ ਹੈ ਉਹ ਮਿਲਿਆ ਹੈ, ਉਹਨਾਂ ਨੇ ਉਹਨੂੰ ਪ੍ਰਾਪਤ ਕੀਤਾ ਹੈ। ਜਪ ਤਪ ਕਰਕੇ, ਤਪੱਸਿਆ ਕਰਕੇ, ਸਾਧਨਾ ਕਰਕੇ, ਨਿਤਨੇਮ ਕਰਕੇ, ਬਾਣੀ ਪੜ੍ਹ ਕੇ ਕੰਠ ਮਿਲਿਆ ਹਰਿ ਨਾਉ। ਉਹ ਪਤੀ ਪਰਮੇਸ਼ਰ ਦੇ ਕੰਠ ਨਾਲ ਗਲੇ ਨਾਲ ਲੱਗੀਆਂ ਹਨ ਜੀਵ ਰੂਪ ਇਸਤਰੀਆਂ, ਪ੍ਰਤੱਖ ਵੀ ਅੰਤਰੀ ਵੀ। ਉਹਨੂੰ ਕਿਸੇ ਪ੍ਰਕਾਰ ਦੀ ਜਿਹੜੀ ਆ ਬਰਫ਼ ਠੰਡ ਉਹ ਪੋਹ ਦੇ ਮਹੀਨੇ ਦੁਆਰਾ ਵਿਆਪਦੀ ਨਹੀਂ, ਚੰਬੜਦੀ ਨਹੀਂ। ਪੋਖ ਤੁਖਾਰ ਵਿਆਪਈ ਕੰਠ ਮਿਲਿਆ ਹਰਿ ਨਾਉ। ਜਿਸ ਤਰ੍ਹਾਂ ਅਨੇਕਾਂ ਪ੍ਰਮਾਣ ਮਿਲਦੇ ਆ ਵੀ ਠੰਡ ਲੱਗਦੀ ਨਹੀਂ ਪ੍ਰਤੱਖ। ਮਹਾਰਾਜ ਕਹਿ ਰਹੇ ਨੇ ਆਸਾ ਰਾਗ ਵਿੱਚ ਵੀ, ਪਾਲਾ ਤਾਊ ਕਛੂ ਨਾ ਵਿਆਪੈ, ਨਹੀਂ ਵਿਆਪਦਾ। ਕਿਵੇਂ ਜੀ? ਰਾਮ ਨਾਮ ਗੁਣ ਗਾਏ, ਰਾਮ ਨਾਮ ਦੇ ਗੁਣ ਗਾਉਂਦੇ ਹਨ। ਜਿਸ ਤਰ੍ਹਾਂ ਆਪਾਂ ਪਾਵਨ ਬਾਣੀ ਜਪਜੀ ਸਾਹਿਬ ਵੀ ਪੜ੍ਹਦੇ ਹਾਂ, ਨਾਨਕ ਭਗਤਾ ਸਦਾ ਵਿਗਾਸ, ਉਹ ਸਦਾ ਹੀ ਖੇੜਾ ਰਹਿੰਦਾ ਹੈ, ਸਦਾ ਹੀ ਵਿਕਾ ਵਿਗਾਸ ਰਹਿੰਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਪੋਖ ਤੁਖਾਰ ਨ ਵਿਆਪਈ ਕੰਠ ਮਿਲਿਆ ਹਰਿ ਨਾਉ। ਜਿਸ ਤਰ੍ਹਾਂ ਹੁਣ ਪਾਣੀ 'ਚ ਸੁੱਟਤਾ ਸੀ ਕਬੀਰ ਜੀ ਨੂੰ, ਤੇ ਆਪਾਂ ਪੜ੍ਹਦੇ ਹਾਂ ਨਾ ਗੁਰਬਾਣੀ ਅੰਦਰ, ਗੰਗਾ ਕੀ ਲਹਿਰ ਮੇ ਟੁੱਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਕਬੀਰ ਜੀ ਪਾਣੀ ਉੱਤੇ ਬੈਠੇ, ਇਸ ਤਰ੍ਹਾਂ ਪਾਣੀ ਸੁੱਟਿਆ ਸੀ। ਇਸ ਤਰ੍ਹਾਂ ਗੰਗਾ ਸੁੱਟਤਾ ਸੀ, ਅੱਗ ਵਿੱਚ ਸੁੱਟਿਆ ਸੀ, ਅੱਗ ਨੇ ਨਹੀਂ ਸਾੜਿਆ। ਹਾਥੀ ਅੱਗੇ ਸੁੱਟਿਆ, ਹਾਥੀ ਨੇ ਨਹੀਂ ਮਾਰਿਆ। ਇਸ ਤਰ੍ਹਾਂ ਸਾਧ ਸੰਗਤ ਜੀ ਨਾਮ ਜਪਣ ਵਾਲਿਆਂ ਦੀ ਅਵਸਥਾ ਬਣ ਜਾਂਦੀ ਆ, ਉਹਨਾਂ ਨੂੰ ਸਾਰੇ ਫਿਰ ਨਮਸਕਾਰ ਕਰਦੇ ਆ। ਇਹਦੇ ਬਾਬਤ ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਦੱਸਦੇ ਹਨ ਪ੍ਰਹਿਲਾਦ ਬਾਰੇ ਵੀ, ਭਗਤਾਂ ਦੀ ਗੱਲ ਕਰਦੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੱਸਦੇ ਆ, ਭਗਤਾਂ ਦੀ ਗੱਲ ਕਰਦੇ, ਜਲ ਅਗਨੀ ਵਿੱਚ ਘੱਤਿਆ, ਜਲੇ ਨਾ ਡੂਬੈ ਗੁਰ ਪ੍ਰਸਾਦ। ਜਲ ਵਿੱਚ ਸੁੱਟਿਆ ਸੀ ਪ੍ਰਹਿਲਾਦ ਜੀ ਨੂੰ, ਭਗਤ ਜੀ ਨੂੰ, ਤੇ ਅਗਨੀ ਵਿੱਚ ਸੁੱਟਿਆ, ਜਲ ਸੁੱਟਿਆ ਪਰ ਕੋਈ ਨੁਕਸਾਨ ਨਹੀਂ ਹੋਇਆ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਜਲ ਅਗਨੀ ਵਿੱਚ ਘੱਤਿਆ, ਜਲੈ ਨਾ ਡੂਬੈ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ। ਸਿਉ ਇਉਂ ਸਮਝਣਾ, ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰਿ ਨਾਉ। ਅੱਗੇ ਸਤਿਗੁਰੂ ਜੀ ਕਿਰਪਾ ਕਰਦੇ ਹਨ। ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੋ। ਉਹਨਾਂ ਦਾ ਮਨ ਜਿਹੜਾ ਹੈ ਸਾਧ ਸੰਗਤ ਜੀ, ਚਰਨਾਂ ਕਮਲਾਂ ਨਾਲ ਭੰਵਰੇ ਬਣ ਕੇ ਬੰਨ੍ਹਿਆ ਗਿਆ, ਭਾਵ ਮਿਲ ਗਿਆ, ਭਾਵ ਇੱਕ ਮਿੱਕ ਹੋ ਗਏ ਨਾਮ ਜਪਣ ਵਾਲਿਆਂ ਦਾ। ਦਰਸ਼ਨ ਲਗੜਾ ਸਾਹੋ, ਉਹਨਾਂ ਨੂੰ ਪਰਮੇਸ਼ਰ ਦਾ ਲਗੜਾ ਦਰਸ਼ਨ ਪ੍ਰਾਪਤ ਹੋਇਆ। ਸਾਹੋ ਪਤੀ ਪਰਮੇਸ਼ਰ ਦਾ ਲਗੜਾ ਪ੍ਰਾਪਤ ਹੋਇਆ ਦਰਸ਼ਨ, ਉਹ ਵਾਹਿਗੁਰੂ ਦਾ ਅਨੇਕਾਂ ਨੂੰ ਪ੍ਰਾਪਤ ਹੋਏ ਆ, ਜਿਸ ਤਰ੍ਹਾਂ ਅਨੇਕਾਂ ਪ੍ਰਮਾਣ ਮਿਲਦੇ ਆ। ਹਰ ਚਰਨ ਕਮਲ ਮਨ ਬੇਧਿਆ, ਕਿਛ ਆਨ ਨ ਮੀਠਾ ਰਾਮ ਰਾਜੇ। ਚਰਨਾਂ ਕਮਲਾਂ ਨਾਲ ਮਨ ਬੇਧਿਆ ਗਿਆ। ਹੋਰ ਪ੍ਰਮਾਣ ਆਪਾਂ ਲੈ ਲਈਏ ਇੱਕ ਦੋ ਨਾਲ ਨਾਲ। ਜੋ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੈ। ਮਛਲੀ ਪਾਣੀ ਤੋਂ ਬਗੈਰ ਨਹੀਂ ਰਹਿੰਦੀ। ਬੂੰਦ ਵਿਹੂਣਾ ਚਾਤ੍ਰਿਕੋ, ਚਾਤ੍ਰਿਕ ਪਿਆ ਸਵਾਤੀ ਬੂੰਦ ਤੋਂ ਬਗੈਰ ਨਹੀਂ ਰਹਿੰਦਾ। ਇਸ ਤਰ੍ਹਾਂ ਸਾਧ ਸੰਗਤ ਜੀ, ਸੋ ਹਿਰਦੇ ਚਰਨ ਸ਼ਬਦ ਸਤਿਗੁਰ ਕੋ, ਨਾਨਕ ਬੰਧਿਓ ਪਾਲ, ਪੱਲੇ ਬੰਨ੍ਹ ਲਓ। ਇਸ ਤਰ੍ਹਾਂ ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੋ। ਉਹਨਾਂ ਦਰਸ਼ਨ ਜਿਹੜਾ ਹੈ ਉਹ ਪ੍ਰਾਪਤ ਹੋਇਆ। ਦਰਸ਼ਨ ਦੇ ਵੀ ਅਨੇਕਾਂ ਆਪਾਂ ਨੂੰ ਪ੍ਰਮਾਣ ਮਿਲਦੇ ਹਨ ਸਾਧ ਸੰਗਤ ਜੀ। ਜਿਸ ਤਰ੍ਹਾਂ ਆਪਾਂ ਪ੍ਰਮਾਣ ਲੈ ਲਈਏ, ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਈ, ਮੈਨੂੰ ਦਰਸ਼ਨ ਨਾਲ ਸੁੱਖ ਦੀ ਪ੍ਰਾਪਤੀ ਹੁੰਦੀ। ਹਮਰੀ ਬੇਦਨ ਤੂੰ ਜਾਣਦਾ ਸਾਹਾ, ਅਵਰ ਕਿਆ ਜਾਣੈ ਕੋਈ, ਹੋਰ ਕੋਈ ਜਾਣ ਨਹੀਂ ਸਕਦਾ। ਦਰਸ਼ਨ ਲਗੜਾ ਸਾਹੋ। ਹੋਰ ਪ੍ਰਮਾਣ ਲੈ ਲਈਏ, ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਣਦਿਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਅਨੇਕਾਂ ਪ੍ਰਮਾਣ ਹਨ। ਆਪਾਂ ਇਹ ਵੀ ਪੜ੍ਹਦੇ ਹਾਂ ਸ਼ਬਦ, ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਸ ਤਰ੍ਹਾਂ ਸਤਿਗੁਰੂ ਜੀ ਅੱਗੇ ਬਖਸ਼ਿਸ਼ ਕਰਦੇ ਹਨ। ਓਟ ਗੋਬਿੰਦ ਗੋਪਾਲ ਰਾਏ, ਓਟ ਪਰਮੇਸ਼ਰ ਦੀ, ਗੋਪਾਲ ਉਹ ਧਰਤੀ ਦਾ ਮਾਲਕ, ਉਹਦੀ ਪਾਲਣਾ ਕਰਨ ਵਾਲਾ।
ਉਹ ਰਾਏ, ਰਾਏ ਰੂਪ ਰਾਜਾ ਪਰਮੇਸ਼ਰ ਵਾਹਿਗੁਰੂ, ਰਾਜਾ ਰੂਪ ਓਟ ਆਸਰਾ, ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਉਹ ਮਾਲਕ ਸੁਆਮੀ ਜਿਹੜਾ ਹੈ ਫਿਰ ਸੇਵਾ ਵਿੱਚ ਲਾ ਦਿੰਦਾ, ਫਿਰ ਜਨਮ ਮਰਨ ਮੇਟ ਦਿੰਦਾ ਉਹ ਸੇਵਾ ਸੁਆਮੀ ਲਾਹੋ। ਉਹ ਵਾਹਿਗੁਰੂ ਸੇਵਾ ਵਿੱਚ ਲਾ ਕੇ, ਸਿਮਰਨ ਵਿੱਚ ਲਾ ਕੇ ਜਨਮ ਮਰਨ ਫਿਰ ਮੇਟ ਦਿੰਦਾ ਹੈ ਸਾਧ ਸੰਗਤ ਜੀ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਇਸ ਤਰ੍ਹਾਂ ਕਿਰਪਾ ਕਰਦੇ ਹਨ, ਅਨੇਕਾਂ ਦੇ ਮੇਟੇ ਹਨ। ਆਪਾਂ ਕੁਝ ਪ੍ਰਮਾਣ ਲੈ ਲਈਏ, ਛੋਟੀਆਂ ਛੋਟੀਆਂ ਸਾਖੀਆਂ ਆਪਾਂ ਸ਼ਾਰਟ ਵਿੱਚ ਦਸੀਏ। ਅਨੇਕਾਂ ਦੇ ਜਨਮ ਮਰਨ ਮੇਟ ਦਿੱਤੇ ਸੇਵਾ ਸੁਆਮੀ ਲਾਹੋ ਸੇਵਾ ਵਿੱਚ ਲਾ ਕੇ। ਜੋ ਮਾਝੇ ਦੇ ਮਹਾਨ ਜਰਨੈਲ ਭਾਈ ਮਹਾਂ ਸਿੰਘ ਤੇ ਅਨੇਕਾਂ ਸਿੱਖ ਹੋਰ, ਬੀਬੀ ਭਾਗ ਕੌਰ ਜੀ, ਮਾਤਾ ਭਾਗੋ ਜੀ ਆਪਾਂ ਕਹਿੰਦੇ, ਜਨਮ ਮਰਨ ਮੇਟਤਾ ਉਹਨਾਂ ਦਾ। ਕਹਿੰਦੇ ਦੱਸ ਕੀ ਚਾਹੀਦਾ? ਬ੍ਰਹਮਪੁਰੀ, ਵਿਸ਼ਾਲ, ਕਿਸ਼ਨਪੁਰੀ, ਬ੍ਰਹਮਪੁਰੀ, ਕੈਲਾਸ਼ਪੁਰੀ, ਕੀ ਚਾਹੀਦਾ? ਕਹਿੰਦੇ ਮਹਾਰਾਜ, ਕਹਿੰਦੇ ਉਮਰ ਵਧਾ ਦਈਏ, ਲੰਬੀ ਕਰ ਦਈਏ, ਸਵਰਗਾਂ ਦਾ ਰਾਜ ਦੇ ਦਈਏ। ਨਹੀਂ ਮਹਾਰਾਜ, ਟੁੱਟੀ ਗੰਢ ਦੋ ਬਸ, ਬਦਾਵਾ ਪਾੜ ਦੋ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਸੋ ਇਸ ਤਰ੍ਹਾਂ ਸਾਧ ਸੰਗਤ ਜੀ ਅਨੇਕਾਂ ਪ੍ਰਮਾਣ ਮਿਲਦੇ ਆਪਾਂ ਨੂੰ। ਆਪਾਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਟੂਟੀ ਗੰਢ ਰਹਾਰ ਗੋਪਾਲ। ਇਸ ਤਰ੍ਹਾਂ ਨੂੰ ਸੇਵਾ ਵਿੱਚ ਲਾਇਆ। ਭਾਈ ਮੰਝੀ ਨੂੰ ਸੇਵਾ ਚ ਲਾਇਆ। ਮੰਝ ਪਿਆਰਾ ਗੁਰੂ ਨੂੰ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਮੋਹਿਤਾ, ਜਗ ਲੰਘਣ ਹਾਰਾ। ਮੰਝ ਨੂੰ ਤਾਰ ਦਿੱਤਾ, ਸੇਵਾ ਚ ਲਾ ਲਿਆ। ਬਿਧੀ ਚੰਦ ਸੀਨਾ ਗੁਰੂ ਕਾ ਸੀਨਾ, ਬਿਧੀ ਚੰਦ ਨੂੰ ਸੀਨਾ ਬਣਾ ਲਿਆ, ਛਾਤੀ ਨਾਲ ਲਾ ਲਿਆ। ਭਾਈ ਬਹਿਲੋ ਜੀ ਨੂੰ ਕਹਿ ਦਿੱਤਾ, ਭਾਈ ਬਹਿਲੋ ਸਭ ਤੋਂ ਪਹਿਲੋ। ਆ ਸ਼ਹੀਦੀ ਦਿਹਾੜੇ ਜੋ ਚੱਲ ਰਹੇ ਆ, ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਨੂੰ ਖਿਤਾਬ ਮਿਲ ਗਿਆ। ਭਾਈ ਜੀਵਨ ਸਿੰਘ ਨੂੰ, ਬਾਬਾ ਜੈਤਾ ਜੀ ਨੂੰ ਵੀ ਗੁਰੂ ਕੇ ਬੇਟੇ ਆ, ਸੇਵਾ ਚ ਲਾ ਲਿਆ। ਸੋ ਇਸ ਤਰ੍ਹਾਂ ਉਹ ਸੇਵਾ ਵਿੱਚ ਲਾ ਲੈਂਦੇ ਹਨ। ਵਿਖਿਆ ਪੋਹਿ ਨ ਸਕਈ ਮਿਲ ਸਾਧੂ ਗੁਣ ਗਾਹੋ। ਵਿਖਿਆ ਇਹਨੂੰ ਜ਼ਹਿਰ ਤਾਂ ਆਖਿਆ, ਮਾਇਆ, ਉਹਨੂੰ ਮਾਇਆ ਪਾਉਂਦੀ ਨੀ, ਕਿਉਂਕਿ ਜੰਮਣ ਮਰਨ ਦੇ ਗੇੜ ਚ ਪਾਉਂਦੀ ਆ, ਇਹ ਆਵਾਗੌਣ ਦੇ ਗੇੜ ਚ ਪਾਉਂਦੀ ਆ, ਇਹ ਜੂਨਾਂ ਦੇ ਗੇੜ ਚ ਪਾਉਂਦੀ ਆ। ਇਸ ਕਰਕੇ ਇਹਨੂੰ ਮਾਇਆ ਆਖਿਆ ਵਿਖਿਆ।
ਵਿਖਿਆ ਪੋਹਿ ਨਾ ਸਕਈ, ਉਹਨੂੰ ਸਕਦੀ ਨਹੀਂ ਵਿਖਿਆ, ਪੋਹ ਨਹੀਂ ਸਕਦੀ, ਵਿਆਪਦੀ ਨਹੀਂ, ਚੰਬੜਦੀ ਨਹੀਂ। ਮਿਲ ਸਾਧੂ ਗੁਣ ਗਾਹੋ, ਜਿਹੜੇ ਸਾਧੂ ਜਨਾਂ ਨਾਲ ਜਿਹਨਾਂ ਨੇ ਮਨ ਨੂੰ ਸਾਧਿਆ ਹੋਇਆ, ਸਾਧੂ ਸੰਤ ਭਗਤ ਬੰਦਗੀ ਵਾਲੇ, ਨਾਮ ਜਪਣ ਵਾਲੇ। ਵਿਖਿਆ ਪੋਹਿ ਨਾ ਸਕਈ ਮਿਲ ਸਾਧੂ ਗੁਣ ਗਾਹੋ, ਉਹਨਾਂ ਨੇ ਮਿਲ ਕੇ ਰੱਬ ਦੇ ਜਿਹੜਾ ਗੁਣ ਗਾਉਂਦੇ ਹਨ, ਉਹਨਾਂ ਨੂੰ ਵਿਖਿਆ ਜਿਹੜੀ ਆ ਉਹ ਚੰਬੜਦੀ ਨਹੀਂ। ਜਿਵੇਂ ਇੱਕ ਵਾਰ ਸਾਧ ਸੰਗਤ ਜੀ ਕਬੀਰ ਜੀ ਕੋਲ ਮਾਂ ਆਈ, ਕਬੀਰ ਜੀ ਕੋਲ, ਤੇ ਕਬੀਰ ਜੀ ਨੇ ਫਿਰ ਪਛਾਣ ਲਈ। ਫਿਰ ਕਹਿੰਦੇ ਕਬੀਰ ਆਈ ਮੁਝੇ, ਕਬੀਰ ਆਈ ਮੁਝੇ ਪਹਿ ਅਨਕ ਕਰੇ ਕਰ ਭੇਸ, ਬੜੇ ਭੇਸ ਧਾਰਨ ਕਰਕੇ ਆਈ ਮੇਰੇ ਕੋਲ। ਕਹਿੰਦੇ ਮਾਇਆ ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼, ਉਹਨੂੰ ਕਹਿ ਤੂੰ ਬਾਹਰੋਂ ਹੀ ਚਲੀ ਜਾ। ਜਾਂ ਇਸ ਤਰ੍ਹਾਂ ਵੀ ਆਪਾਂ ਨੂੰ ਮਿਲਦਾ ਹੈ ਪ੍ਰਮਾਣ, ਇੱਕ ਵਾਰੀ ਭਗਤਾਂ ਨੇ ਕੱਟ ਵੀ ਦਿੱਤੇ ਸੀ ਨੱਕ ਕੰਨ, ਨਾਕੋ ਕਾਟੀ ਕੰਨੋਂ ਕਾਟੀ ਕਾਟ ਕੂਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ, ਸੰਤਾਂ ਦੀ ਵੈਰਨ, ਤੀਨ ਲੋਕ ਕੀ ਪਿਆਰੀ, ਕਿਉਂਕਿ ਮਾਇਆ ਨੂੰ ਬੜੇ ਪਿਆਰ ਕਰਦੇ ਲੋਕੀ, ਇਸ ਕਰਕੇ ਇਹਨੂੰ ਆਖਿਆ ਪਿਆਰੀ। ਵਿਖਿਆ ਪੋਹਿ ਨਾ ਸਕੇ ਮਿਲ ਸਾਧੂ ਗੁਣ ਗਾ, ਉਹਨੂੰ ਕਿਸੇ ਪ੍ਰਕਾਰ ਦੀ ਵਿਖਿਆ ਜਿਹੜੀ ਆ, ਕਾਮ ਕ੍ਰੋਧ ਆਦਿਕ ਦੀ ਵਿਖਿਆ ਜਿਹੜੀ ਵਿਖਿਆ, ਸ਼ਬਦ ਸਪਰਸ਼ ਰੂਪ ਰਸ ਗੰਧ ਦੀ ਜਿਹੜੀ ਵਿਸ਼ੇ ਆ, ਉਹਨੂੰ ਕਿਸੇ ਪ੍ਰਕਾਰ ਜਿਹੜੇ ਉਹ ਚੰਬੜਦੇ ਨਹੀਂ ਹਨ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੁ, ਜਿੱਥੋਂ ਜੀਵ ਰੂਪ ਇਸਤਰੀ ਬ੍ਰਹਮ ਤੋਂ ਵਿਛੜੀ ਹੈ ਨਾ, ਪੈਦਾ ਹੋਈ ਆ, ਉੱਥੇ ਹੀ ਦੁਬਾਰਾ ਫਿਰ ਮਿਲਾ ਦਿੰਦਾ ਹੈ ਵਾਹਿਗੁਰੂ। ਸਮਾਹੋ ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ, ਸਮਾਹੜਾ ਆਨੰਦ ਪ੍ਰਾਪਤ ਹੋ ਜਾਂਦਾ ਹੈ। ਬਿਰਤੀ ਜਿੱਥੋਂ ਪੈਦਾ ਹੋਈ ਸੀ, ਭਾਵ ਰੁਖੜੀ ਸੀ, ਉੱਥੇ ਪਰਮੇਸ਼ਰ ਵਿੱਚ ਹੀ ਮਿਲ ਜਾਂਦੀ ਫਿਰ। ਕਹਿਣ ਤੋਂ ਭਾਵ ਜਿੱਥੋਂ ਹੀ ਜੀਵ ਰੂਪ ਇਸਤਰੀ ਜਾਂ ਜੀਵ ਇਹ ਜਨਮਾਂ ਜਨਮਾਂ ਕਰਕੇ ਮਾਰੇ ਮਾੜੇ ਕਰਮਾਂ ਕਰਕੇ ਵਿਛੜੀ ਹੈ, ਉੱਥੇ ਹੀ ਵਾਹਿਗੁਰੂ ਇਹਨੂੰ ਮਿਲਾ ਲੈਂਦਾ ਤੇ ਆਪਦੇ ਚ ਫਿਰ ਸਦਾ ਵਾਸਤੇ ਸਮਾ ਲੈਂਦਾ, ਆਪਣਾ ਹੀ ਬਣਾ ਲੈਂਦਾ। ਕਹਿਣ ਤੋਂ ਭਾਵ ਜਿਸ ਤਰ੍ਹਾਂ ਆਪਾਂ ਪ੍ਰਮਾਣ ਲੈ ਲਈਏ, ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਇਸ ਤਰ੍ਹਾਂ ਵਾਹਿਗੁਰੂ ਉਹਨਾਂ ਨੂੰ ਸਮਾਹੋ ਜਿਹੜਾ ਹੈ ਆਪਦੇ ਚ ਮਿਲਾ ਲੈਂਦਾ ਹੈ, ਉਤਸ਼ਾਹ ਦਿੰਦਾ ਹੈ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜਿਆ ਹੋ।
ਫਿਰ ਕਰ ਹੱਥ ਨੂੰ ਪਾਰ ਬ੍ਰਹਮ ਨੇ ਫੜ ਲਿਆ, ਵਾਹਿਗੁਰੂ ਨੇ। ਕਰ ਕਹਿੰਦੇ ਹੱਥ, ਹੱਥ ਨੂੰ ਵਾਹਿਗੁਰੂ ਨੇ ਫੜ ਲਿਆ, ਕਰ ਗਏ ਨੀ ਪਾਰ ਬ੍ਰਹਮ ਪਰਮੇਸ਼ਰ ਨੇ। ਬਹੁੜ ਨਾ ਵਿਛੜੀ ਆਹੋ। ਫਿਰ ਉਹ ਬਾਅਦ ਚ ਜੀਵ ਰੂਪ ਇਸਤਰੀ ਕਦੇ ਵੀ ਜਿਹੜਾ ਹੈ ਉਹ ਵਿਛੜਦੀ ਨਹੀਂ, ਪਰਮੇਸ਼ਰ ਉਹਨੂੰ ਆਪਣੀ ਸਦਾ ਵਾਸਤੇ ਬਣਾ ਲੈਂਦਾ ਹੈ। ਉਸ ਉਸ ਜਿਹੜੇ ਨਾਮ ਜਪਣ ਵਾਲੇ ਸੰਤ ਭਗਤ ਨੂੰ, ਰੱਬ ਦੇ ਪਿਆਰੇ ਨੂੰ। ਬ੍ਰਹਮੈ ਬ੍ਰਹਮ ਮਿਲਿਆ ਕੋਈ ਨਾ ਸਕੈ ਭਿੰਨ ਕਰ ਬਲਰਾਮ ਜੀ। ਉਸ ਤਰ੍ਹਾਂ ਅਨੇਕਾਂ ਪ੍ਰਮਾਣ ਆਉਂਦੇ ਆ। ਕਾਢੀ ਨਰਕ ਤੇ ਧੂ ਧੂ ਕੇ ਵੀ ਵਾਹਿਗੁਰੂ ਨਰਕਾਂ ਚੋਂ ਕੱਢ ਲੈਂਦੇ ਆ, ਫਿਰ ਆਪਣੇ ਬਣਾ ਲੈਂਦੇ ਆ, ਫਿਰ ਕਦੇ ਵਿਛੜ ਨਹੀਂ ਦਿੰਦੇ। ਜਿਸ ਤਰ੍ਹਾਂ ਨੌਵੇਂ ਪਾਤਸ਼ਾਹ ਜੀ ਨੇ ਪੰਡਤਾਂ ਦੀ ਰੱਖਿਆ ਕਰਨ ਵਾਸਤੇ, ਹਿੰਦੂਆਂ ਦੀ ਰੱਖਿਆ ਕਰਨ ਵਾਸਤੇ ਆਪਣਾ ਸੀਸ ਭੇਟਾ ਕਰ ਦਿੱਤਾ, ਸਦਾ ਵਾਸਤੇ ਉਹਨਾਂ ਨੂੰ ਆਪਣੇ ਨਾਲ ਮਿਲਾ ਲਿਆ, ਆਪਣੇ ਬਣਾ ਲਿਆ, ਵਿਛੜ ਨਹੀਂ ਦਿੱਤਾ ਕਹਿਣ ਤੋਂ ਭਾਵ। ਅੱਗੇ ਵਾਹਿਗੁਰੂ ਜੀ ਕਿਰਪਾ ਕਰਦੇ ਨੇ, ਬਾਹਰ ਜਾਓ ਲੱਖ ਬੇਰੀਆ ਸੱਜਣ ਅਗੰਮ ਅਗਾਹੋ। ਕਹਿੰਦੇ ਨੇ ਵਾਰਨੇ ਤੇ ਬਲਿਹਾਰਨੇ ਜਾਈਏ ਉਹਨਾਂ ਤੋਂ। ਕਿੰਨਾ ਤੋਂ ਜੀ? ਬਾਹਰ ਜਾਓ ਲੱਖ ਬੇਰੀਆ ਹਰ ਸੱਜਣ ਅਗੰਮ ਅਗਾਹੋ। ਅਗੰਮ ਜਿਹੜਾ ਹੈ ਬੰਤੀ ਮਨ ਦੀ ਗਮਤਾ ਤੋਂ ਪਰੇ ਆ, ਖੌਫ ਤੋਂ ਰਹਿਤ। ਅਗਾਹੋ ਕੀ ਆ? ਉਹ ਡੂੰਘਾ ਹੈ, ਪਕੜਿਆ ਨਹੀਂ ਜਾ ਸਕਦਾ। ਤੇ ਐਸੇ ਵਾਹਿਗੁਰੂ ਨੂੰ ਕੀ ਕਰੀਏ ਫਿਰ? ਬਾਹਰ ਜਾਓ ਲੱਖ ਬੇਰੀਆ, ਉਹਨੂੰ ਨਮਸਕਾਰਾਂ ਕਰੋ, ਨਮਸਕਾਰਾਂ ਕਰੋ। ਜਿਸ ਤਰ੍ਹਾਂ ਜਾਪ ਸਾਹਿਬ ਅੰਦਰ ਸਤਿਗੁਰੂ ਜੀ ਨੇ ਨਮਸਕਾਰਾਂ ਕੀਤੀਆਂ ਹਨ, ਇਸ ਤਰ੍ਹਾਂ ਨਮਸਕਾਰਾਂ ਕਰੀਏ। ਜਿਸ ਤਰ੍ਹਾਂ ਵਾਹਿਗੁਰੂ ਜੀ ਅਨੇਕਾਂ ਪ੍ਰਮਾਣ ਦਿੰਦੇ ਗੁਰਬਾਣੀ ਅੰਦਰ, ਵਾਰਨੇ ਬਲਿਹਾਰਨੇ ਲੱਖ ਬਰੀਆ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਇਸ ਤਰ੍ਹਾਂ ਸਤਿਗੁਰੂ ਕਿਰਪਾ ਕਰਦੇ ਹਨ। ਸਰਮ ਪਈ ਨਾਰਾਇਣ ਨਾਨਕ ਦਰ ਪਈਆ ਹੋ। ਫਿਰ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜਿਹੜਾ ਹੈ, ਜਦੋਂ ਉਹਦੇ ਚਰਨਾਂ ਸ਼ਰਨਾਂ 'ਚ ਆਪਾਂ ਪੈਂਦੇ ਆ, ਉਹਦੇ ਦਰ ਤੇ ਆਉਣੇ ਆ ਸਾਧ ਸੰਗਤ ਜੀ, ਫਿਰ ਵਾਹਿਗੁਰੂ ਕੀ ਕਰਦਾ? ਸਰਮ ਪਾਈ ਨਾਰਾਇਣ, ਉਹਦੀ ਫਿਰ ਲੱਜਾ ਰੱਖਦਾ, ਸ਼ਰਮ ਰੱਖਦਾ। ਸ਼ਰਮ ਪਾਈ ਨਾਰਾਇਣ, ਉਹ ਨਰਾਂ ਨਾਰਾਂ ਵਿੱਚ ਜਿਹੜਾ ਵਿਆਪਕ ਹੈ ਵਾਹਿਗੁਰੂ। ਨਾਰਾਇਣੇ ਨੇ ਵੀ ਬਹੁਤ ਅਰਥ ਕੀਤੇ ਹਨ ਵਿਦਵਾਨਾਂ ਨੇ। ਸ਼ਰਮ ਪਾਈ ਨਾਰਾਇਣੇ ਨਾਨਕ ਦਰ ਪਈਆ ਉਹ, ਜਿਹੜੇ ਉਹਦੇ ਦਰ ਤੇ ਪੈ ਜਾਂਦੇ ਹਨ, ਫਿਰ ਦਰ ਪਏ ਦੀ ਉਹ ਲਾਜ ਰੱਖਦਾ ਹੈ। ਜਿਸ ਤਰ੍ਹਾਂ ਕਬੀਰ ਜੀ ਕਹਿੰਦੇ ਹਨ ਸਾਧ ਸੰਗਤ ਜੀ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾ ਹਰ ਕੈ ਦਵਾਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। ਕਿ ਉਹਦੇ ਦਰ ਚ ਪਈਏ ਸੀ ਜਿਹੜਾ ਸਾਰੇ ਵਿਆਪਕ ਹੈ। ਨਾਰਾਇਣ, ਜਿਹਦੇ ਵਿੱਚ ਅਵਿਦਿਆ ਰੂਪੀ ਰਾਤ ਨਹੀਂ ਗੀ, ਨਾਰਾਇਣ, ਜਿਸ ਵਿੱਚ ਕਾਮ ਆਦਿਕ ਦੀ ਕੋਈ ਜਿਹੜੀ ਆ ਉਹ ਵਿਸ਼ਾ ਨਹੀਂ ਕੋਈ, ਹਿਤ ਆਦਿਕ ਕੋਈ ਵਿਸ਼ੇ ਨਹੀਂ ਹੈ। ਨਾਰਾਇਣੇ ਜਿਹੜਾ ਨਰਾਂ ਨਾਰਾਂ ਵਿੱਚ ਜਿਹਦਾ ਘਰ ਆ, ਜਿਹੜਾ ਨਰਾਂ ਨਾਰਾਂ ਵਿੱਚ ਹੈ, ਵਿਆਪਕ ਹੈ। ਨਾਰਾਇਣੇ ਦੇ ਬਹੁਤ ਅਰਥ ਕੀਤੇ ਹਨ ਵਿਦਵਾਨਾਂ ਨੇ। ਉਸ ਵਾਹਿਗੁਰੂ ਦੀ ਸ਼ਰਨ ਵਿੱਚ ਪੈਣਾ ਕਰੀਏ, ਫਿਰ ਉਹ ਸ਼ਰਨ ਪਏ ਦੀ ਜਿਹੜਾ ਸਾਧ ਸੰਗਤ ਜੀ ਉਹ ਲਾਜ ਰੱਖਦਾ ਹੈ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹੋ। ਲਾਸਟ ਪੰਕਤੀ ਹੈ, ਸਮੇਂ ਦੀ ਸਮਾਪਤੀ ਹੈ ਸਾਧ ਸੰਗਤ ਜੀ। ਪੋਹ ਦੇ ਮਹੀਨੇ ਦੁਆਰਾ ਪੰਚਮ ਪਾਤਸ਼ਾਹ ਜੀ ਕਥਨ ਕਰਦੇ ਹਨ, ਪੋਖ ਸੁਹੰਦਾ ਸੁਹੰਦਾ ਸਰਬ ਸੁੱਖ, ਨੂੰ ਸਾਰੇ ਸੁੱਖ ਪ੍ਰਾਪਤ ਹੁੰਦੇ ਹਨ ਜਿਸ ਜਿਸ ਬਖਸ਼ੇ ਵੇ ਪਰਵਾਹੋ। ਜਿਹਨੂੰ ਵਾਹਿਗੁਰੂ ਜੀ ਬਖਸ਼ ਲੇ, ਉਹ ਬੇਪਰਵਾਹ ਵਾਹਿਗੁਰੂ ਜਿਹੜਾ ਹੈ, ਜਿਹਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈ, ਜੇ ਉਹ ਕਿਸੇ ਨੂੰ ਬਖਸ਼ ਲੇ ਤਾਂ ਜੀਵ ਨੂੰ ਫਿਰ ਕੀ ਹੁੰਦਾ ਜੀ? ਪੋਖ ਸੁਹੰਦਾ ਸਰਬ ਸੁੱਖ, ਉਹ ਸਾਰੇ ਸੁੱਖ ਦੇ ਦਿੰਦਾ। ਪਰ ਸ਼ਰਧਾ ਚਾਹੀਦੀ ਹੈ ਸਾਧ ਸੰਗਤ ਜੀ, ਭਾਵਨਾ ਚਾਹੀਦੀ ਆ। ਅਨੇਕਾਂ ਪ੍ਰਮਾਣ ਬਾਣੀ ਚ ਮਿਲਦੇ ਆ ਜਿਹਨਾਂ ਨੂੰ ਬਖਸ਼ਿਆ ਸਤਿਗੁਰਾਂ ਨੇ, ਅਨੇਕਾਂ ਸਾਖੀਆਂ ਹਨ, ਅਨੇਕਾਂ ਪ੍ਰਮਾਣ ਹਨ। ਆਪਾਂ ਸਮੇਂ ਅਨੁਸਾਰ ਵਿਚਾਰ ਕਰਨੀ ਆ, ਜਿੱਦਾਂ ਆਡੀਓ ਜ਼ਿਆਦਾ ਲੰਬੀ ਹੋ ਜਾਏਗੀ। ਸਤਿਗੁਰੂ ਵੇ ਪਰਵਾਹ ਸਰੰਦਾ, ਨਾ ਜਮ ਕਾਣ ਨਾ ਛੰਦਾ ਬੰਦਾ, ਉਹ ਬੇਪਰਵਾਹ ਹੈ। ਤੇ ਕੇਵਲ ਤੇ ਕੇਵਲ ਸਰਧਾ, ਭਾਵਨਾ ਤੇ ਪਿਆਰ ਚਾਹੀਦਾ, ਜਿਸ ਤਰ੍ਹਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਆ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡ ਆਗੇ ਹੋਏ ਲੇਤ ਹੈ। ਏਕ ਬਾਰ ਸਤਿਗੁਰ ਮੰਤਰ ਸਿਮਰਤ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਹੇਤ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰੂ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਇਸ ਤਰ੍ਹਾਂ ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹੋ, ਇਹ ਪੋਹ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ। ਅੱਖਰੀ ਅਰਥ ਕਰਦਿਆਂ ਪਾਸੋਂ, ਵਿਚਾਰਾਂ ਕਰਦਿਆਂ ਪਾਸੋਂ, ਗੁਰਬਾਣੀ ਦੇ ਪ੍ਰਮਾਣ ਦਿੰਦਿਆਂ ਪਾਸੋਂ ਕਈ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋਣੀਆਂ ਸੁਭਾਵਿਕ ਹਨ। ਸਤਿਗੁਰੂ ਜੀ ਸੰਗਤ ਬਖਸ਼ ਲੈਣਾ, ਸੁਮੱਤ ਬਖਸ਼ਣੀ। ਚੜ੍ਹਿਆ ਮਹੀਨਾ ਸਤਿਗੁਰੂ ਜੀ ਸਾਰਿਆਂ ਦਾ ਚੜ੍ਹਦੀ ਕਲਾ ਨਾਲ ਬਾਣੀ ਪੜ੍ਹਦਿਆਂ, ਸੇਵਾ ਸਿਮਰਨ ਕਰਦਿਆਂ ਬਤੀਤ ਕਰਾਉਣ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫ਼ੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।